Rajvir ਜਵੰਦੇ ਦੀ ਬੇਟੀ ਅਮਾਨਤ ਕੌਰ ਬਾਰੇ Kanwar Grewal ਨੇ ਕਰਤਾ ਵੱਡਾ ਐਲਾਨ, ਸੁਣ ਕੇ ਹਰ ਕੋਈ ਰਹਿ ਗਿਆ ਹੈਰਾਨ। Rajvir ਜਵੰਦੇ ਦਾ ਇਸ ਦੁਨੀਆ ਤੋਂ ਤੁਰ ਜਾਣਾ ਹਮੇਸ਼ਾ ਲਈ ਇੱਕ ਦਰਦਨਾਕ ਯਾਦ ਬਣ ਗਿਆ, ਕਿਉਂਕਿ ਅੱਜ ਵੀ ਜਦੋਂ ਅਸੀਂ ਉਸਦੇ ਗਾਣੇ ਸੁਣਦੇ ਹਾਂ ਜਾਂ ਵੀਡੀਓਜ਼ ਦੇਖਦੇ ਹਾਂ ਤਾਂ ਦਿਲ ਵਿੱਚ ਇੱਕ ਹੀ ਗੱਲ ਆਉਂਦੀ ਹੈ, ਰੱਬਾ ਪੰਜਾਬ ਦਾ ਇੰਨਾ ਲਾਇਕ ਤੇ ਸੁੱਚੇ ਪੁੱਤ ਤੂੰ ਇੰਨੀ ਜਲਦੀ ਤੂੰ ਕਿਉਂ ਖੋਹ ਲਿਆ। ਰਾਜਵੀਰ ਨੇ ਆਪਣੇ ਛੋਟੇ ਕਰੀਅਰ ਵਿੱਚ ਬੇਹੱਦ ਵੱਧ ਉਚਾਈਆਂ ਛੂਹ ਲਈਆਂ ਸਨ। ਗਾਇਕੀ ਹੋਵੇ ਜਾਂ ਐਕਟਿੰਗ, ਹਰ ਖੇਤਰ ਵਿੱਚ ਉਸ ਨੇ ਆਪਣੀ ਮਿਹਨਤ ਤੇ ਟੈਲੈਂਟ ਨਾਲ ਲੋਕਾਂ ਦੇ ਦਿਲਾਂ ਵਿੱਚ ਖਾਸ ਥਾਂ ਬਣਾਈ ਸੀ। ਗਾਣਿਆਂ ਵਿੱਚ ਤਾਂ ਉਹ ਹਮੇਸ਼ਾ ਹੀ ਕਮਾਲ ਕਰਦਾ ਸੀ, ਪਰ ਜਦੋਂ ਉਸਨੇ ਫਿਲਮਾਂ ਵਿੱਚ ਕਦਮ ਰੱਖਿਆ ਤਾਂ ਦਰਸ਼ਕਾਂ ਨੇ ਉਸ ਨੂੰ ਹੋਰ ਵੀ ਵਧੇਰੇ ਪਿਆਰ ਦੇ ਦਿੱਤਾ। ਕੁਝ ਦਿਨ ਪਹਿਲਾਂ ਉਸ ਦੇ ਅਫੀਸ਼ੀਅਲ ਪੇਜ ਤੇ ਉਸ ਦੀ ਆਖਰੀ ਫਿਲਮ ਯਮਲਾ ਬਾਰੇ ਇੱਕ ਖਾਸ ਐਲਾਨ ਕੀਤਾ ਗਿਆ ਸੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, rajvir jawanda ਦੀ ਬੇਟੀ।
ਬੀਤੇ ਦਿਨੀਂ ਉਸ ਫਿਲਮ ਦੀ ਪ੍ਰੈਸ ਕਾਨਫਰੰਸ ਹੋਈ, ਜਿਸ ਵਿੱਚ ਰਾਜਵੀਰ ਦੇ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਸੱਦਾ ਦਿੱਤਾ ਗਿਆ ਸੀ।
ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ।
ਉਸ ਦੀ ਮਾਂ, ਭੈਣ, ਪਤਨੀ ਅਤੇ ਬੱਚੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ।
ਸੋ ਮੈਂ ਬਿਟੀਆ ਨੂੰ ਚਾਹਾਂਗਾ ਪੁੱਤ।
ਇਸ ਮੌਕੇ ਤੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਚਿਹਰੇ ਜਿਵੇਂ ਐਮੀ ਵਿਰਕ, Kanwar Grewal, ਕੁਲਵਿੰਦਰ ਬਿੱਲਾ, ਫਿਲਮ ਦੇ ਡਾਇਰੈਕਟਰ ਅਤੇ ਪ੍ਰੋਡਿਊਸਰ ਵੀ ਹਾਜ਼ਰ ਸਨ। ਜਦੋਂ ਸਕਰੀਨ ਤੇ ਰਾਜਵੀਰ ਦਾ ਚਿਹਰਾ ਆਇਆ ਤਾਂ ਹਾਲ ਵਿੱਚ ਬੈਠਾ ਹਰ ਬੰਦਾ ਚੁੱਪ ਹੋ ਗਿਆ। ਅੱਖਾਂ ਹੰਝੂਆਂ ਨਾਲ ਭਰ ਗਈਆਂ। ਹਰ ਕਿਸੇ ਦੇ ਦਿਲ ਵਿੱਚ ਇੱਕ ਹੀ ਸੋਚ ਸੀ ਕਿ ਮੌਤ ਸੱਚਮੁੱਚ ਇੰਨੀ ਬੇਇਨਸਾਫੀ ਕਰ ਸਕਦੀ ਹੈ। ਜੀਣਾ ਤੇ ਮਰਨਾ ਤਾਂ ਕੁਦਰਤ ਦਾ ਨਿਯਮ ਹੈ, ਪਰ ਜਿਵੇਂ ਕਿਸੇ ਜਵਾਨ ਤੇ ਪ੍ਰਤਿਭਾਵਾਨ ਪੁੱਤ ਦਾ ਇੰਝ ਚਲਾ ਜਾਣਾ ਮਾਂ-ਬਾਪ ਲਈ ਸਭ ਤੋਂ ਵੱਡਾ ਦੁੱਖ ਹੁੰਦਾ ਹੈ। ਰਾਜਵੀਰ ਦੀ ਮਾਂ ਦਾ ਦੁੱਖ ਸੁਣ ਕੇ ਸਭ ਦਾ ਦਿਲ ਪਿਘਲ ਗਿਆ ਜਦੋਂ ਉਸ ਨੇ ਆਪਣੇ ਪੁੱਤ ਨੂੰ ਯਾਦ ਕਰਦਿਆਂ ਉਸ ਦੀ ਆਉਣ ਵਾਲੀ ਫਿਲਮ ਬਾਰੇ ਗੱਲ ਕੀਤੀ। ਉਸ ਦੇ ਹਰ ਸ਼ਬਦ ਵਿੱਚ ਮਮਤਾ ਤੇ ਦਰਦ ਸੀ ਜੋ ਸਭ ਨੂੰ ਰਵਾ ਗਏ। ਇਸ ਕਾਨਫਰੰਸ ਵਿੱਚ ਗਾਇਕ Kanwar Grewal, ਗੁਰਪ੍ਰੀਤ ਘੁੱਗੀ ਅਤੇ ਹੋਰ ਸਾਥੀਆਂ ਨੇ ਵੀ ਰਾਜਵੀਰ ਦੇ ਸੁਭਾਅ ਬਾਰੇ ਦਿਲ ਛੂਹਣ ਵਾਲੀਆਂ ਗੱਲਾਂ ਸਾਂਝੀਆਂ ਕੀਤੀਆਂ। ਸਭ ਨੇ ਕਿਹਾ ਕਿ ਰਾਜਵੀਰ ਬੇਹੱਦ ਨਿਮਰ, ਸਾਫ਼ ਦਿਲ ਤੇ ਇਨਸਾਨ ਇਨਸਾਨੀਅਤ ਨਾਲ ਭਰਪੂਰ ਬੰਦਾ ਸੀ। ਉਸਨੇ ਕਰੀਅਰ ਦੌਰਾਨ ਕਦੇ ਵੀ ਕੋਈ ਵਿਵਾਦ ਜਾਂ ਕੰਟਰੋਵਰਸੀ ਸਾਹਮਣੇ ਨਹੀਂ ਆਈ, ਕਿਉਂਕਿ ਉਹ ਹਮੇਸ਼ਾ ਹੀ ਇੱਜ਼ਤ ਨਾਲ ਜਿਉਂਦਾ ਸੀ। ਤੇ ਰਾਜਵੀਰ ਦੀ ਬੇਟੀ ਅਮਾਨਤ ਕੌਰ ਨੇ ਵੀ ਆਪਣੇ ਪਾਪਾ ਦੇ ਆਉਣ ਵਾਲੇ ਫਿਲਮ ਦੇ ਬਾਰੇ ਸਰੋਤਿਆਂ ਨਾਲ ਕੁਝ ਬੋਲ ਸਾਂਝੇ ਕੀਤੇ, ਜਿਨ੍ਹਾਂ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਗਿਆ, ਕਿਉਂਕਿ ਉਹ ਮਾਸੂਮ ਬੱਚੀ ਨੇ ਅਜੇ ਆਪਣੇ ਬਾਪ ਦੇ ਸਿਰ ਤੇ ਰਾਜ ਕਰਨਾ ਸੀ, ਕਿਉਂਕਿ ਧੀਆਂ ਸਿਰ ਦਾ ਤਾਜ ਹੁੰਦੀਆਂ ਨੇ ਤੇ ਅਜੇ ਰਾਜਵੀਰ ਨੇ ਵੀ ਆਪਣੀ ਬੇਟੀ ਤੇ ਬੇਟੇ ਦੇ ਕਈ ਚਾਅ ਤੇ ਸੁਪਨੇ ਪੂਰੇ ਕਰਨੇ ਸਨ। ਤੇ ਉੱਥੇ ਹੀ ਰਾਜਵੀਰ ਦੀ ਬੇਟੀ ਅਜੇ ਸਕੂਲ ਪੜ੍ਹਦੀ ਹੈ ਤੇ ਅਮਾਨਤ ਕੌਰ ਦੇ ਬਾਰੇ ਗਾਇਕ Kanwar Grewal ਨੇ ਜੋ ਕਿਹਾ, ਉਹ ਸੁਣ ਕੇ ਹਰ ਕਿਸੇ ਦਾ ਸੀਨਾ ਮਾਣ ਦੇ ਨਾਲ ਚੌੜਾ ਹੋ ਗਿਆ, ਕਿਉਂਕਿ ਸੁੱਖ ਦੀ ਘੜੀ ਦੇ ਵਿੱਚ ਯਾਰ ਹਮੇਸ਼ਾ ਨਾਲ ਖੜ੍ਹ ਜਾਂਦੇ ਹਨ, ਪਰ ਵਿਰਲੇ ਹੀ ਯਾਰ Kanwar Grewal ਵਰਗੇ ਹੁੰਦੇ ਹਨ ਜੋ ਆਪਣੇ ਯਾਰ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਸ ਦੇ ਪਰਿਵਾਰ ਦੇ ਨਾਲ ਖੜ੍ਹੇ ਹਨ ਤੇ ਉਸ ਦੇ ਹਸਪਤਾਲ ਤੋਂ ਲੈ ਕੇ ਭੋਗ ਤੱਕ ਦੀ ਸਾਰੀ ਜ਼ਿੰਮੇਵਾਰੀ ਆਪਣੇ ਹੱਥਾਂ ਨਾਲ ਚੁੱਕੀ। ਤੇ ਅੱਜ ਵੀ ਆ ਰਾਜਵੀਰ ਦੇ ਪਰਿਵਾਰ ਦੇ ਨਾਲ Kanwar Grewal ਵਰਗੇ ਯਾਰ ਹਮੇਸ਼ਾ ਖੜ੍ਹੇ ਹਨ। ਤੇ ਬਾਕੀ ਤੁਸੀਂ ਦੇਖੋ Kanwar Grewal ਨੇ ਅਮਾਨਤ ਕੌਰ ਦੇ ਬਾਰੇ ਕੀ ਕਿਹਾ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।
ਸੋ ਮੈਂ ਬਿਟੀਆ ਨੂੰ ਚਾਹਾਂਗਾ, ਪੁੱਤ, ਪਾਪਾ ਦੀ ਫਿਲਮ ਬਾਰੇ ਜ਼ਰੂਰ ਗੱਲ ਕਰੋ, ਹਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, rajvir jawanda ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ।
ਬਹੁਤ ਬਹੁਤ ਆਦਰ ਸਤਿਕਾਰ ਤੁਹਾਡਾ ਸਭ ਦਾ, ਜੀ ਆਇਆਂ ਨੂੰ। ਸਾਰੇ ਸਨੇਹੀ ਆਪਾਂ ਅ, ਸੁਣਦੇ ਹੁੰਦੇ ਸਾਂ ਕਿ ਕਈ ਵਾਰੀ ਮੁਕਾਮ ਐਸਾ ਹੁੰਦਾ ਹੈ ਕਿ ਕਲਾ ਕਲਾਕਾਰ ਤੋਂ ਅੱਗੇ ਲੰਘ ਜਾਂਦੀ ਹੈ, ਹੈਂ, ਸਿਰ ਚੜ੍ਹ ਕੇ ਬੋਲਦੀ ਹੈ। ਤੇ ਅੱਜ ਜਿਸ ਤਰ੍ਹਾਂ ਦਾ ਵੇਗ ਇੱਕ ਪੰਜਾਬ ਦੇ ਵਿੱਚ ਜਾਂ ਪੰਜਾਬੀ ਨੂੰ ਪਿਆਰ ਕਰਨ ਵਾਲੇ ਵਰਲਡ ਵਾਈਡ ਜਿੱਥੇ ਵੀ ਬੈਠੇ ਹੈ, ਤਾਂ ਇਸ ਤਰ੍ਹਾਂ ਦਾ ਹੀ ਮੰਜ਼ਰ ਬਣਿਆ ਹੋਇਆ ਹੈ ਕਿ ਅੱਜ ਹਰ ਇਨਸਾਨ ਦਾ ਜੀਅ ਕਰਦਾ ਹੈ ਕਿ ਯਾਰ ਕਾਸ਼ ਕਿਤੇ ਹੋ ਸਕੇ ਤਾਂ ਮੈਂ ਰਾਜਵੀਰ ਬਣ ਕੇ ਸਾਡੀ ਮਾਂ ਦੇ ਸਾਹਮਣੇ ਖੜ੍ਹ ਜਾਂ, ਹੈਂ, ਉਹਦੇ ਆਸ-ਪਾਸ ਰਵਾਂ, ਮੈਂ ਜਿੱਦਾਂ ਰਾਜਵੀਰ ਖਿਆਲ ਰੱਖਦਾ ਸੀ ਮੈਂ ਉੱਦਾਂ ਹੀ ਖਿਆਲ ਰੱਖਾਂ। ਇਹ ਮੈਨੂੰ ਲੱਗਦਾ ਕਿ ਕਲਾ ਦਾ ਅਸਰ ਹੈ ਇਹ। ਹੂੰ। ਰਾਜਵੀਰ ਦਾ ਜਾਣਾ ਬਾਈ ਸਾਨੂੰ ਬਹੁਤ ਕੁਝ ਸਿਖਾ ਸਿਖਾ ਕੇ ਗਿਆ, ਹਰ ਰੋਜ਼ ਸਿੱਖ ਰਹੇ ਹਾਂ, ਹੈਂ। ਕਈ ਗੱਲਾਂ 'ਚ ਤਸੱਲੀ ਦਿੰਦਾ ਸੱਚੀ ਉਹ, ਉਹਦਾ ਜਾਣਾ ਵੀ ਨਾ ਅੰਦਰ ਐਂ ਹੁੰਦਾ ਕਿ ਯਾਰ ਵੀ ਜਿਹੜਾ ਸੱਚਾ ਕਲਾਕਾਰ ਹੁੰਦਾ ਹੈ ਉਹਨੂੰ ਇੱਦਾਂ ਵਿਦਾਇਗੀ ਹੁੰਦੀ ਹੈ, ਹੈਂ, ਜਿਹਦੀ ਕਲਾ ਸੱਚੀ ਹੁੰਦੀ ਹੈ, ਜਿਹਦਾ ਕਿਰਦਾਰ ਸੱਚਾ ਹੁੰਦਾ ਹੈ, ਜਿਹਨੂੰ ਕੁਛ ਮਾੜਾ ਨਹੀਂ ਗਾਉਣਾ ਆਉਂਦਾ, ਜਿਹਨੂੰ ਕੁਛ ਮਾੜਾ ਬੋਲਣਾ ਨਹੀਂ ਆਉਂਦਾ, ਹਮੇਸ਼ਾ ਚਾਹੁੰਦਾ ਹੈ ਕਿ ਮੈਂ ਪਹਿਰਾਵੇ ਤੋਂ ਲੈ ਕੇ, ਹੈਂ, ਅਤੇ ਮੇਰੀਆਂ ਅੱਖਾਂ, ਮੇਰੀ ਜ਼ੁਬਾਨ, ਉਹ ਤਾਂ ਸਭ ਸੁੱਚਮਤਾ 'ਚ ਹੈ ਹੀ, ਨਾਲ ਨਾਲ ਮੇਰੀ ਕਲਾ ਵੀ ਜਿਸ ਤਰੀਕੇ ਨਾਲ ਮੈਂ ਡਿਲੀਵਰ ਕਰਨੀ ਹੈ ਉਹ ਇੰਨੀ ਸੱਚੀ ਸੁੱਚੀ ਹੈ। ਅਤੇ ਉਹਦੇ ਨਤੀਜੇ ਦੇਖ ਰਹੇ ਹਾਂ ਅੱਜ ਕਿ ਸਰੀਰ ਭਾਵੇਂ ਉਹਦਾ ਚਲਾ ਗਿਆ ਪਰ ਉਹ ਨਹੀਂ ਜਾ ਰਿਹਾ। ਉਹ ਉਹ ਆਹ ਜਿਹੜੇ ਚੇਅਰਾਂ 'ਤੇ ਬੈਠੇ ਨੇ ਸਾਰੇ, ਇਹਨਾਂ ਦੀ ਬਾਤ ਨਹੀਂ ਹੈ, ਦੁਨੀਆ 'ਚ ਜਿੱਥੇ ਜਿੱਥੇ ਵੀ ਇਨਸਾਨ ਉਹਨੂੰ ਜਾਣਦਾ ਪਛਾਣਦਾ, ਉਹਦੀ ਕਲਾ ਨੂੰ ਮੰਨਦਾ, ਸਾਰਿਆਂ 'ਤੇ ਇਹੀ ਅਸਰ ਹੈ ਕਿ ਅੱਜ ਵੀ ਉਹਨੂੰ ਉੱਦਾਂ ਹੀ ਮਹਿਸੂਸ ਕਰ ਰਿਹਾ। ਕੋਈ ਵੀ ਇਹ ਕਹਿਣ ਨੂੰ ਤਿਆਰ ਨਹੀਂ ਹੈ ਕਿ ਯਾਰ ਰਾਜਵੀਰ ਚਲਾ ਗਿਆ ਹੈ। ਅਤੇ ਅੱਜ ਸਾਨੂੰ ਇੱਕ ਬੜਾ ਜਿਹੜੀ ਉਹਦੀ ਕਲਾ ਨਾਲ ਰਿਲੇਟ ਬਹਾਨਾ ਮਿਲਿਆ ਇਸ ਫਿਲਮ ਦੇ ਰੂਪ 'ਚ ਯਮਲਾ। ਤੇ ਤੁਹਾਨੂੰ ਸਭ ਨੂੰ ਬੇਨਤੀ ਹੈ ਇਸ ਚੀਜ਼ ਦੀ ਕਿ ਆਪਾਂ ਸਾਰੇ ਰਾਜਵੀਰ ਬਣ ਕੇ ਇਸ ਫਿਲਮ ਨੂੰ ਇਸ ਮੁਕਾਮ ਤੱਕ ਲੈ ਕੇ ਚੱਲੀਏ ਕਿ ਸਾਡੀ ਮਾਂ ਨੂੰ ਚੈਨ ਮਿਲੇ ਜਦੋਂ ਆਪਾਂ ਸਾਰੇ ਫੇਰ ਇਕੱਠੇ ਹੋ ਕੇ ਹਨਾ ਉਸ ਰੱਜੇ ਪੁੱਜੇ ਕਲਾਕਾਰ ਨੂੰ ਐਪਰੀਸ਼ੀਏਟ ਕਰੀਏ ਥੀਏਟਰ 'ਚ ਜਾ ਕੇ। ਸਾਰੇ ਬੈਠੇ ਆ ਬਾਈ ਹੁਣੀ ਬਹੁਤ ਸਿਆਣੇ ਨੇ, ਇਹਨਾਂ ਨੇ ਜ਼ਿੰਦਗੀ ਦੀ ਕਿਤਾਬਾਂ ਪੜ੍ਹਨੀਆਂ ਤੇ ਜ਼ਿੰਦਗੀਆਂ ਪੜ੍ਹਨੀਆਂ 'ਚ ਬੜਾ ਫਰਕ ਹੈ। ਬਾਈ ਗੁਰਪ੍ਰੀਤ ਹੋਣੀ ਬੈਠੇ ਆ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਇਹਨਾਂ ਬਾਈਆਂ ਦਾ ਤੇ ਇਹਨਾਂ ਦਾ ਬੜਾ ਆਸਰਾ ਰਿਹਾ ਇਸ ਫਿਲਮ ਦੇ ਵਿੱਚ। ਬਾਈ ਰਕੇਸ਼ ਹੋਣੀ।